ਸਾਰਿਆਂ ਤੋਂ ਪਹਿਲਾਂ ਵੀਡੀਓ ਦਾ ਨੋਟੀਫਿਕੇਸ਼ਨ ਪਾਉਣ ਲਈ ਸਬਸਕ੍ਰਾਈਬ ਦੇ ਰੈੱਡ ਬਟਨ ਉੱਤੇ ਕਲਿੱਕ ਕਰ ਲਓ। ਉਸ ਤੋਂ ਬਾਅਦ ਘੰਟੀ ਦੇ ਆਈਕਨ ਨੂੰ ਵੀ ਦਬਾ ਲਓ। ਜਦੋਂ ਅਸੀਂ ਵੀਡੀਓ ਨੂੰ ਅਪਲੋਡ ਕਰਾਂਗੇ ਤਾਂ ਤੁਹਾਡੇ ਕੋਲੇ ਤੁਰੰਤ ਹੀ ਨੋਟੀਫਿਕੇਸ਼ਨ ਚਲਿਆ ਆਇਆ ਕਰੂਗਾ।
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਸਾਰਿਆਂ ਦਾ? ਵੀਰੇ, ਅੱਜ ਆਪਾਂ ਤੁਹਾਡੇ ਵਾਸਤੇ 7 ਚੀਜ਼ਾਂ ਉੱਤੇ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਵੀਰੇ, ਸਾਰਿਆਂ ਤੋਂ ਪਹਿਲਾਂ ਆਪਣਾ ਹੈਲਪਲਾਈਨ ਨੰਬਰ ਐਡ ਕਰ ਲਓ, ਜੋ ਤੁਹਾਨੂੰ ਸਕਰੀਨ ਉੱਪਰ ਦਿਖਾਈ ਦੇ ਰਿਹਾ। ਤੁਸੀਂ ਕਿਸੇ ਵੀ ਮਸ਼ੀਨਰੀ ਦੀ ਐਡ ਲਵਾਉਣਾ ਚਾਹੁੰਦੇ ਹੋ ਤਾਂ ਇਹਦੇ ਤੇ 5-7 ਫੋਟੋਆਂ ਤੇ ਬਣਦੀ ਸਾਰੀ ਜਾਣਕਾਰੀ ਆਪਾਂ ਨੂੰ ਭੇਜ ਕੇ ਆਪਣੇ ਇਸ YouTube channel tractor ਮੰਡੀ ਟੋਚਨ ਤੇ ਲਵਾ ਸਕਦੇ ਹੋ ਜੀ। ਹੁਣ ਗੱਲ ਕਰਦੇ ਹਾਂ ਜੀ ਆਪਾਂ, ਸਟੈਂਡਰਡ ਮਸ਼ੀਨ ਹੈ ਜੀ ਆਪਣੇ ਕੋਲੇ। ਸਾਰਿਆਂ ਤੋਂ ਪਹਿਲਾਂ ਤਾਂ 5911 ਟਰੈਕਟਰ ਹੈ ਜੀ, ਉੱਤੇ 90 ਮਾਡਲ ਹੈ ਜੀ ਟਰੈਕਟਰ ਤੇ ਟਾਇਰ 35 ਪੈਸੇ ਨੇ ਜੀ। ਕੰਪਾਈਨ ਹੈ ਜਿਹੜੀ ਉਹ 2008 ਮਾਡਲ ਹੈ ਜੀ। ਟਰੈਕਟਰ ਪੈਂਟ ਵਾਈ ਕਰਵਾਇਆ ਹੋਇਆ ਜੀ ਤੇ ਪ੍ਰਾਈਜ਼ ਜੀ 5,30,000 ਰੁਪਏ ਇਸ ਦਾ ਪ੍ਰਾਈਜ਼ ਹੈ ਜੀ। ਮਾਲਕ ਵੀਰ ਦਾ ਨੰਬਰ 94650 52300, 94650 52300, ਇਹ ਮਾਲਕ ਵੀਰ ਦਾ ਨੰਬਰ ਹੈ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਮਸ਼ੀਨ ਨੂੰ ਖਰੀਦ ਸਕਦੇ ਹੋ। ਬਹੁਤ ਹੀ ਸਾਂਭ ਸੰਭਾਲ ਵਿੱਚ ਰਹੀ ਹੋਈ ਮਸ਼ੀਨ ਹੈ ਜੀ। ਕਣਕ ਵੱਢਣ ਵਿੱਚ ਹੀ ਚੱਲੀ ਹੋਈ ਹੈ, ਜੀਰੀ ਵਗੈਰਾ 'ਚ ਘੱਟ ਚਲਾਈ ਹੈ ਜੀ ਵੀਰਾਂ ਨੇ। 65 ਬਾਈ ਕਰਵਾਇਆ ਹੋਇਆ ਟਰੈਕਟਰ ਜੀ। 5,30,000 ਰੁਪਏ ਪ੍ਰਾਈਜ਼ ਹੈ। ਟਰੈਕਟਰ 90 ਮਾਡਲ ਹੈ, 911 ਟਰੈਕਟਰ ਹੈ, ਸਟੈਂਡਰਡ ਮਸ਼ੀਨ ਹੈ ਜੀ। ਟਾਇਰ 35 ਪੈਸੇ ਨੇ। 5,30,000 ਰੁਪਏ ਪ੍ਰਾਈਜ਼ ਹੈ ਜੀ। ਤੁਸੀਂ ਬੇਝਿਜਕ ਹੋ ਕੇ ਮਸ਼ੀਨ ਨੂੰ ਖਰੀਦ ਸਕਦੇ ਹੋ। ਚੈਨਲ ਨੂੰ ਜੇਕਰ ਤੁਸੀਂ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ। 3630 ਟਰੈਕਟਰ ਹੈ ਜੀ ਅੱਗੇ ਆਪਣੇ ਕੋਲ, ਨਿਊ ਹਾਲੈਂਡ 9 ਮਾਡਲ ਹੈ, ਪੰਜਾਬ ਨੰਬਰ ਹੈ, PB 11 number ਹੈ ਟਰੈਕਟਰ ਦਾ, 55 HP ਹੈ, 99 ਪੈਸੇ ਟਾਇਰ ਨੇ ਟਰੈਕਟਰ ਦੇ। 4,40,000 ਰੁਪਏ ਟਰੈਕਟਰ ਦਾ ਪ੍ਰਾਈਜ਼ ਹੈ ਜੀ। ਮਾਲਕ ਵੀਰ ਦਾ ਨੰਬਰ 99686 0602, 99686 0602, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਖੇਤੀ ਵਿੱਚ ਸਹਿਯੋਗ ਪਾਉਣ ਲਈ ਬਹੁਤ ਹੀ ਵਧੀਆ ਚੰਗਾ ਟਰੈਕਟਰ ਹੈ ਜੀ। ਬਹੁਤ ਹੀ ਮਾਰਕੀਟ ਵਾਲਾ ਟਰੈਕਟਰ ਹੈ ਜੀ। ਸਾਰਾ ਕੰਮ ਓਕੇ ਹੈ ਜੀ। ਜਦੋਂ ਦਾ ਕਿਤੇ ਵੀ ਚਾਬੀ ਵੀ ਨਹੀਂ ਲੱਗੀ ਹਲੇ ਤੱਕ ਇਸ ਟਰੈਕਟਰ ਨੂੰ ਜੀ। ਸਾਰਾ ਓਰੀਜਨਲ ਟਰੈਕਟਰ ਹੈ, ਕਿਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡੈਂਟ ਵਗੈਰਾ ਨਹੀਂ ਹੈਗਾ। ਤੁਸੀਂ ਬੇਝਿਜਕ ਹੋ ਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। 9 ਮਾਡਲ ਹੈ, PB 11 number ਹੈ, 55 HP ਹੈ, 99 ਪੈਸੇ ਟਾਇਰ ਨੇ। ਮਾਲਕ ਵੀਰ ਦਾ ਨੰਬਰ 99686 06002, ਇਹ ਮਾਲਕ ਵੀਰ ਦਾ ਨੰਬਰ ਹੈ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਉਸ ਤੋਂ ਬਾਅਦ ਆਪਣੇ ਕੋਲ ਹੈ ਜੀ ਫੀਗੋ ਗੱਡੀ ਹੈ ਜੀ, 2012 ਮਾਡਲ ਹੈ ਜੀ, 65 ਪੈਸੇ ਟਾਇਰ ਨੇ, 2,40,000 ਰੁਪਏ ਪ੍ਰਾਈਜ਼ ਹੈ ਜੀ। ਏਰੀਆ ਫਤਿਹਗੜ੍ਹ ਸਾਹਿਬ ਹੈ ਵੀਰ ਦਾ, ਪੰਜਾਬ ਨੰਬਰ ਹੈ ਜੀ ਤੇ ਮਾਲਕ ਵੀਰ ਦਾ ਨੰਬਰ 94171 22319, 94171 22319, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਗੱਡੀ ਨੂੰ ਖਰੀਦ ਸਕਦੇ ਹੋ ਜੀ।
9 ਮਾਡਲ ਹੈ ਜੀ, ਸੌਰੀ 12 ਮਾਡਲ ਹੈ ਜੀ, 2,40,000 ਰੁਪਏ ਪ੍ਰਾਈਜ਼ ਦੀ ਡਿਮਾਂਡ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲੇ ਜੀ 60 DI tractor ਹੈ ਜੀ, ਸੋਨਾਲੀਕਾ, 16 ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ। 5,50,000 ਰੁਪਏ ਟਰੈਕਟਰ ਦੇ ਪ੍ਰਾਈਜ਼ ਦੀ ਡਿਮਾਂਡ ਹੈ ਜੀ। ਨਿਊ ਟਾਇਰ ਨੇ ਚਾਰੋਂ। ਮਾਲਕ ਵੀਰ ਦਾ ਨੰਬਰ 9173100029, 9173100029 ਇਹ ਮਾਲਕ ਵੀਰ ਦਾ ਨੰਬਰ ਹੈ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਬਹੁਤ ਹੀ ਸ਼ੌਂਕੀਆ ਰੱਖਿਆ ਹੋਇਆ ਜੀ, ਸੰਗਲੀਆਂ ਵਗੈਰਾ ਲਾ ਕੇ, ਲਾਈਟਾਂ ਵਗੈਰਾ ਜੀ। ਵਧੀਆ ਕੰਪਨੀ ਦਾ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ, ਛਤਰੀ ਵਗੈਰਾ ਕੈਨੋਪੀ ਲੱਗੀ ਹੋਈ ਹੈ ਜੀ। ਬਹੁਤ ਹੀ ਸਾਂਭ ਸੰਭਾਲ ਵਿੱਚ ਰਿਹਾ ਹੋਇਆ ਟਰੈਕਟਰ ਹੈ। ਤੁਸੀਂ ਬੇਝਿਜਕ ਹੋ ਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਉਸ ਤੋਂ ਬਾਅਦ ਆਪਣੇ ਕੋਲੇ ਟਰਾਲੀ ਹੈ ਜੀ, 19 ਮਾਡਲ ਹੈ ਜੀ, ਸੰਗਰੂਰ ਏਰੀਆ, ਪੰਜਾਬ ਜੀ। ਪ੍ਰਾਈਜ਼ 1,80,000 ਰੁਪਏ। ਸਾਰੀ ਟਰਾਲੀ ਟਾਟਾ ਦੀ ਬਣੀ ਹੋਈ ਹੈ ਜੀ। 19 ਮਾਡਲ ਹੈ, ਚਾਰੋਂ ਟਾਇਰ ਨਿਊ ਨੇ ਜੀ। ਮਾਲਕ ਵੀਰ ਦਾ ਨੰਬਰ 90561 04841, 90561 04841 ਇਹ ਮਾਲਕ ਵੀਰ ਦਾ ਨੰਬਰ ਹੈ। ਉਹ ਤੁਹਾਨੂੰ ਫੋਨ ਉੱਤੇ ਦੱਸਣਗੇ ਕਿੰਨੇ ਫੁੱਟੀ ਟਰਾਲੀ ਹੈ ਜੀ, ਕਿੰਨੇ ਫੁੱਟੀ ਚੌੜੀ। ਵੀਰ ਕਹਿੰਦੇ ਸੀ ਕਿ ਅਸੀਂ ਫੋਨ ਉੱਤੇ ਦੱਸਾਂਗੇ। ਬਹੁਤ ਹੀ ਮੋਡੀਫਾਈ ਤਰੀਕੇ ਨਾਲ ਤਿਆਰ ਕੀਤੀ ਹੋਈ ਇਹ ਟਰਾਲੀ ਹੈ, ਬਹੁਤ ਹੀ ਸੋਹਣੀ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲੇ ਹੈ ਜੀ ਸਵਰਾਜ 724, 87 ਮਾਡਲ ਹੈ ਜੀ, 1,05,000 ਰੁਪਏ ਪ੍ਰਾਈਜ਼ ਹੈ, 50 ਪੈਸੇ ਟਾਇਰ ਨੇ, ਗਿਆਨਾ ਪਿੰਡ ਹੈ ਵੀਰ ਦਾ, ਪੰਜਾਬ ਨੰਬਰ ਹੈ ਟਰੈਕਟਰ ਜੀ। 98772 35355, 98772 35355 ਇਹ ਮਾਲਕ ਵੀਰ ਦਾ ਨੰਬਰ ਹੈ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਆ, ਮਾਡਲ ਦੇ ਹਿਸਾਬ ਨਾਲ ਸਾਰਾ ਓਰੀਜਨਲ ਹੈ, ਕਿਤੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੇਂਟ ਵਗੈਰਾ ਨਹੀਂ ਕੀਤਾ ਗਿਆ। ਟਰੈਕਟਰ ਦੇ 30-35 ਪੈਸੇ ਟਾਇਰ ਨੇ ਜੀ ਅਤੇ ਵਧੀਆ ਟਰੈਕਟਰ ਹੈ ਜੀ। ਸਾਰਾ ਕੰਮ ਕਰਵਾਇਆ ਹੋਇਆ ਵੀਰ ਨੇ। ਅਤੇ ਦੁਬਾਰਾ ਤੋਂ ਫਿਰ ਦੱਸਦੇ ਹਾਂ, 87 ਮਾਡਲ ਹੈ, 1,05,000 ਰੁਪਏ ਪ੍ਰਾਈਜ਼ ਦੀ ਡਿਮਾਂਡ, 50 ਪੈਸੇ ਟਾਇਰ ਨੇ। ਮਾਲਕ ਵੀਰ ਦਾ ਨੰਬਰ ਦੱਸ ਦਿੱਤਾ ਗਿਆ, ਪੰਜਾਬ ਨੰਬਰ ਹੈ, ਗਿਆਨਾ ਪਿੰਡ ਹੈ ਵੀਰ ਦਾ ਜੀ। ਉਸ ਤੋਂ ਬਾਅਦ ਆਪਣੇ ਕੋਲੇ ਸਕਾਊਟ ਆ ਜੀ, 325 ਸਕਾਊਟ ਹੈ ਜੀ। ਸਾਰਾ ਕੰਮ ਕਰਵਾਇਆ ਹੋਇਆ ਵੀਰ ਨੇ, ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਸਾਰਾ ਓਰੀਜਨਲ ਟਰੈਕਟਰ ਹੈ ਜੀ। ਅਤੇ 93 ਮਾਡਲ ਹੈ ਜੀ, 1,05,000 ਰੁਪਏ ਪ੍ਰਾਈਜ਼ ਦੀ ਡਿਮਾਂਡ ਹੈ ਜੀ। ਅਤੇ ਕੰਟੈਕਟ ਵੀਰ ਦਾ 96722 84329, 96722 84329 ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, 30-35 ਪੈਸੇ ਟਾਇਰ ਨੇ ਟਰੈਕਟਰ ਦੇ ਚਾਰੋਂ ਜੀ। ਸਾਰਾ ਕੰਮ ਕਰਵਾਇਆ ਹੋਇਆ ਜੀ। ਜੇਕਰ ਕਿਸੇ ਵੀਰ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ। ਦੂਜੇ ਚੈਨਲ ਦਾ ਲਿੰਕ ਵੀ ਤੁਹਾਨੂੰ ਇਸ 'ਤੇ ਦਿੱਤਾ ਹੋਇਆ, ਉਹਦੇ 'ਤੇ ਕਲਿੱਕ ਕਰਕੇ ਸਬਸਕ੍ਰਾਈਬ ਕਰੋ ਚੈਨਲ। Thanks ਜੀ।